HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਬਾਰਾਂ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ। ਉੱਥੇ ਹੀ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਦਾ dussehra ਉੱਤਰੀ ਭਾਰਤ ਦਾ ਬੇਹੱਦ ਪ੍ਰਸਿੱਧ dussehra ਹੈ ਤੇ ਹਰ ਇੱਕ ਵਿਅਕਤੀ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ ਦੁਸਹਿਰੇ ਦੇ ਮੇਲੇ ਦਾ। ਸੋ ਕੀ ਕੁਝ ਤਿਆਰੀਆਂ ਚੱਲ ਰਹੀਆਂ ਨੇ, ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਨੇ ਤੇ ਰਾਮਲੀਲਾ ਕਮੇਟੀ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਇਸ ਸਾਰੇ ਵਿਸ਼ੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਸ਼੍ਰੀ ਰਾਮਲੀਲਾ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ ਕੇਸ਼ਵ ਜੀ।
ਜੀ ਕਪੂਰ ਸਾਹਿਬ, ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਮੋਢਿਆਂ ਤੇ, ਕਿਉਂਕਿ ਆਪਾਂ ਹੁਸ਼ਿਆਰਪੁਰ ਦੇ ਦੁਸਹਿਰੇ ਦੀ ਗੱਲ ਕਰੀਏ ਤਾਂ ਉੱਤਰੀ ਭਾਰਤ ਦਾ ਦੂਜੇ ਨੰਬਰ ਤੇ ਹੁਸ਼ਿਆਰਪੁਰ ਦਾ ਜਿਹੜਾ dussehra ਆਉਂਦਾ ਤਾਂ ਵੱਡੇ ਪੱਧਰ ਤੇ ਤਿਆਰੀਆਂ ਵੀ ਕਰਨੀਆਂ ਪੈਂਦੀਆਂ ਨੇ। ਸੋ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ?
ਸਭ ਤੋਂ ਪਹਿਲੇ ਤਾਂ ਸਾਰੇ ਹੀ ਦਰਸ਼ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਜਿਹੜੀ ਗੱਲ ਤੁਸੀਂ ਕਹੀ ਚੇਤਨ ਜੀ ਕਿ ਇਹ ਉੱਤਰ ਭਾਰਤ ਦਾ ਹੁਸ਼ਿਆਰਪੁਰ ਦਾ dussehra ਮੰਨਿਆ ਜਾਂਦਾ ਹੈ, ਇਹ ਬਿਲਕੁਲ ਸਹੀ ਗੱਲ ਹੈ ਔਰ ਉਸ ਮੁਤਾਬਕ ਹੀ ਸਾਡੀਆਂ ਤਿਆਰੀਆਂ ਨੇ। ਜਿਸ ਤਰ੍ਹਾਂ ਆਲਰੇਡੀ ਅੱਜ ਤੋਂ ਦੋ ਤਿੰਨ ਦਿਨ ਪਹਿਲੋਂ ਤੋਂ ਸਾਡਾ ਪ੍ਰੋਗਰਾਮ ਸਟਾਰਟ ਹੋ ਚੁੱਕਾ ਹੈ। ਪਹਿਲੀ ਤਰੀਕ ਨੂੰ ਹਰੀਨਾਮ ਸੰਕੀਰਤਨ ਸੀ ਬੜੇ ਹਨੂੰਮਾਨ ਜੀ ਦੇ ਮੰਦਰ 'ਚ, ਬ੍ਰਹਮਾ ਜੀ ਦੀ ਝਾਕੀ ਸੀ, ਕੱਲ੍ਹ ਪ੍ਰਭੂ ਸ਼੍ਰੀ ਰਾਮ ਜੀ ਦਾ ਰਾਮ ਨਾਮਕਰਨ ਸੀ ਅਤੇ ਇਸ ਤਰ੍ਹਾਂ ਹੀ ਅੱਗੇ ਚਲਦੇ ਚਲਦੇ ਹੁਣ ਲੀਲਾਵਾਂ ਹੋਣਗੀਆਂ। ਰੋਜ਼ ਸ਼ਾਮ ਨੂੰ ਛੇ ਵਜੇ, ਸਾਢੇ ਪੰਜ ਛੇ ਵਜੇ ਦੇ ਵਿੱਚ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਡੋਲਾ dussehra ਗਰਾਊਂਡ 'ਚ ਆ ਜਾਂਦਾ ਹੈ। ਫਿਰ ਉੱਥੇ ਮੰਚਨ ਹੁੰਦਾ ਹੈ। ਉਹਦੇ ਬਾਅਦ ਠੀਕ ਸਾਢੇ ਸੱਤ ਵਜੇ ਰੋਜ਼ ਪ੍ਰਭੂ ਸ਼੍ਰੀ ਰਾਮ ਜੀ ਦੀ ਆਰਤੀ ਹੁੰਦੀ ਹੈ, ਉਹਦੇ ਬਾਅਦ ਪ੍ਰਸਾਦ ਵਿਤਰਨ ਹੁੰਦਾ ਹੈ। ਅਤੇ ਇਹਦੇ ਵਿੱਚ ਹੁਣ ਸੱਤ ਤਰੀਕ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਵਿਵਾਹ ਦੀ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਧਰਮ ਸਭਾ ਸਕੂਲ ਤੋਂ ਚੱਲੇਗੀ ਅਤੇ ਉਹ ਗਊਸ਼ਾਲਾ ਬਾਜ਼ਾਰ, ਖਾਨਪੁਰੀ ਗੇਟ, ਕਸ਼ਮੀਰੀ ਬਾਜ਼ਾਰ, ਘੰਟਾ ਘਰ, ਕੋਤਵਾਲੀ ਬਾਜ਼ਾਰ, ਕਮੇਟੀ ਬਾਜ਼ਾਰ ਹੁੰਦੇ ਹੋਏ ਸ਼ਕਤੀ ਮੰਦਰ ਪਹੁੰਚੇਗੀ। ਔਰ ਮੈਂ ਕਹਿ ਸਕਦਾ ਕਿ ਸਾਡੀ ਤਾਂ ਕੋਸ਼ਿਸ਼ ਹਰ ਵਾਰੀ ਹੁੰਦੀ ਕੁਛ ਨਾ ਕੁਛ ਵਧੀਆ ਢੰਗ ਨਾਲ ਕਰੀਏ, ਬਾਕੀ ਤਾਂ ਸਾਰੀ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਵਾ, ਹਨੁਮਤ ਮਹਾਰਾਜ ਜੀ ਦੀ ਕਿਰਪਾ ਵਾ। ਅਤੇ ਇਸ ਵਾਰੀ ਵੀ ਅਸੀਂ ਬਾਹਰ ਤੋਂ ਗੁੜਗਾਵਾਂ ਤੋਂ ਇੱਕ ਬੈਂਡ ਮੰਗਵਾ ਰਹੇ ਹਾਂ, ਇੱਕ ਮੋਹਾਲੀ ਤੋਂ ਬੈਂਡ ਮੰਗਵਾ ਰਹੇ ਹਾਂ, ਦਿੱਲੀ ਤੋਂ ਇੱਕ ਤਰਾਸ਼ੇ ਦੀ ਟੀਮ ਹੈ, ਇੱਕ ਹੋਰ ਮਤਲਬ ਕਹਿ ਸਕਦੇ ਹਾਂ ਅਸੀਂ ਉਹ ਜਿੱਦਾਂ ਪੁਰਾਣੇ ਟਾਈਮ 'ਤੇ ਹੁੰਦਾ ਸੀ ਨਾ ਜੀ ਸ਼ੰਖਨਾਦ ਪੀਪੀਆਂ ਟਾਈਪ, ਉਹ ਆ ਰਹੇ ਨੇ। ਇੱਦਾਂ ਹੀ ਅਸੀਂ ਜਿਹੜੀਆਂ ਝਾਕੀਆਂ ਬਣਾਉਂਦੇ ਸੀ ਨਾ ਜੀ, ਉਹ ਵੀ ਇਸ ਵਾਰੀ ਅਲੱਗ ਤਰੀਕੇ ਤੋਂ ਹੋਣਗੀਆਂ। ਸੋ ਬਹੁਤ ਹੀ ਆਨੰਦਿਤ ਪ੍ਰੋਗਰਾਮ ਹੋਏਗਾ। ਸੱਤ ਤਰੀਕ ਨੂੰ ਠੀਕ ਸ਼ਾਮ ਨੂੰ ਪੰਜ ਵਜੇ ਅਸੀਂ ਸ਼ੋਭਾ ਯਾਤਰਾ ਨੂੰ ਸ਼ੁਰੂ ਕਰਨਾ ਹੈ, ਕਿਉਂਕਿ ਕਾਫੀ ਲੇਟ ਹੋ ਜਾਂਦਾ ਹੈ ਬਾਕੀ ਦਾ ਪ੍ਰੋਗਰਾਮ। ਅਤੇ ਸ਼ਕਤੀ ਮੰਦਰ ਪਹੁੰਚਣ 'ਤੇ ਉੱਥੇ ਭਗਵਾਨ ਜੀ ਦੇ ਵਿਵਾਹ ਦਾ ਸਾਰਾ ਕਾਰਜਕ੍ਰਮ ਪੂਰੇ ਜਿੱਦਾਂ ਰੀਤੀ ਰਿਵਾਜ ਨਾਲ ਕੀਤਾ ਜਾਂਦਾ ਹੈ ਅਤੇ ਉੱਥੇ ਵੀ ਸਾਰਿਆਂ ਦੇ ਬੈਠਣ ਦੀ ਵਿਵਸਥਾ ਹੈ ਔਰ ਲੰਗਰ ਦਾ ਉੱਥੇ ਸੇਵਾ ਰੱਖੀ ਗਈ ਹੈ। ਬੈਠ ਕੇ ਆਰਾਮ ਨਾਲ ਤੁਸੀਂ ਲੰਗਰ ਵੀ ਉੱਥੇ ਛਕ ਸਕਦੇ ਹੋ ਅਤੇ ਇਸ ਤਰ੍ਹਾਂ ਦਾ ਸਾਡਾ ਸੱਤ ਤਰੀਕ ਦਾ ਪ੍ਰੋਗਰਾਮ ਹੈ ਜੀ।
ਜੀ ਕਪੂਰ ਸਾਹਿਬ, ਆਪਾਂ ਝਾਕੀਆਂ ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਤੁਹਾਡੇ ਦੱਸਣ ਮੁਤਾਬਕ ਕਿ ਕੱਲ੍ਹ ਤੋਂ ਝਾਕੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ, ਬ੍ਰਹਮਾ ਜੀ ਦੀ ਪਹਿਲੀ ਝਾਕੀ ਕੱਲ੍ਹ ਕੱਢੀ ਗਈ ਹੈ। ਸੋ ਬੜੀ ਬੇਸਬਰੀ ਦੇ ਨਾਲ ਨਾਲ ਇੰਤਜ਼ਾਰ ਹੁੰਦਾ ਨੌਜਵਾਨਾਂ ਨੂੰ, ਖਾਸ ਕਰ ਜਿਨ੍ਹਾਂ ਨੇ ਬਾਣੇ ਚੱਕਣੇ ਹੁੰਦੇ ਨੇ, ਤਾਂ ਬਾਣਿਆਂ ਦੀ ਸ਼ੁਰੂਆਤ ਕਦੋਂ ਤੋਂ ਹੋ ਰਹੀ ਹੈ ਜੀ?
ਬਾਣਿਆਂ ਦੀ ਸ਼ੁਰੂਆਤ ਜੀ dussehra ਮਹੋਤਸਵ ਤੋਂ ਤਿੰਨ ਦਿਨ ਪਹਿਲੋਂ ਸ਼ਹਿਰ ਦੇ ਵਿੱਚ ਹੁੰਦੀ ਹੈ ਔਰ ਮੈਂ ਸਮਝਦਾ ਹੁਣ ਪ੍ਰਭੂ ਸ਼੍ਰੀ ਹਨੂਮਤ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ, ਵੀਰ ਬਜਰੰਗ ਬਲੀ ਜੀ ਦੀ ਐਸੀ ਕਿਰਪਾ ਹੋਈ ਹੈ ਹੁਸ਼ਿਆਰਪੁਰ 'ਤੇ, ਤਕਰੀਬਨ ਹਰ ਮੁਹੱਲੇ ਦੇ ਵਿੱਚੋਂ ਹੁਣ ਹਨੂੰਮਾਨ ਜੀ ਮਹਾਰਾਜ ਦਾ ਬਾਣਾ ਨਿਕਲਦਾ ਹੈ ਔਰ ਬੜਾ ਅਦਭੁਤ ਨਜ਼ਾਰਾ ਹੁੰਦਾ ਹੈ ਸਾਡੇ ਸ਼ਹਿਰ 'ਚ ਔਰ ਇਹਦੇ ਵਿੱਚ ਪੂਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ। ਔਰ ਮੈਂ ਇਹ ਸਮਝਦਾ ਕਿ ਸਾਡਾ ਸ਼ਹਿਰ ਇੱਕ ਰਾਮਮਈ ਨਗਰੀ ਹੋ ਜਾਂਦਾ, ਛੋਟੀ ਕਾਂਸ਼ੀ ਤਾਂ ਇਹਨੂੰ ਕਿਹਾ ਹੀ ਜਾਂਦਾ, ਪਰ ਇਹ ਜਿਹੜਾ ਦੁਸਹਿਰੇ ਦਾ ਟਾਈਮ ਹੈ ਨਾ ਜੀ, ਇਹਦੇ ਵਿੱਚ ਮੈਂ ਕਹਿ ਸਕਦਾ ਲੋਕਾਂ ਦੇ ਵਿੱਚ ਅੱਜ ਵੀ ਮੈਂ ਕਈ ਵਾਰੀ ਮਹਿਸੂਸ ਕਰਦਾ, ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਲ ਰਾਤ ਨੂੰ ਕਿਸੇ ਦੇ ਘਰ ਜਿੱਦਾਂ ਕੋਈ ਦੁੱਧ ਵਾ, ਰੋਟੀ ਦਾ ਪ੍ਰੋਗਰਾਮ ਆ, ਪ੍ਰਭੂ ਜੀ ਉੱਥੇ ਜਾਂਦੇ ਨੇ, ਤਾਂ ਅੱਜ ਵੀ ਲੋਕਾਂ ਦੇ ਵਿੱਚ ਮੈਂ ਉਹ ਸ਼ਰਧਾ ਦੇਖਦਾ ਕਿ ਉਹਨਾਂ ਦੇ ਚਰਨ ਨੂੰ ਧਵਾ ਕੇ ਕਈ ਇੱਦਾਂ ਦੇ ਬਜ਼ੁਰਗ ਲੋਕ ਅੱਜ ਵੀ ਦੇਖਣ ਨੂੰ ਮਿਲਦਾ ਕਿ ਉਹ ਚਰਨਾਂ ਦਾ ਪਾਣੀ ਆਪਣੇ ਪੀਂਦੇ ਨੇ। ਸੋ ਬੜੀ ਕਈ ਵਾਰੀ ਆਉਂਦਾ ਕਿ ਅੱਜ ਵੀ ਹੁਸ਼ਿਆਰਪੁਰ 'ਚ ਐਡਾ ਮਹੱਤਵ ਹੈ, ਐਡਾ ਆਨੰਦ ਹੈ, ਮੈਂ ਤਾਂ ਬਿਆਨ ਨਹੀਂ ਕਰ ਸਕਦਾ ਸ਼ਬਦਾਂ 'ਚ।
ਜੀ ਇਹ ਕਪੂਰ ਸਾਹਿਬ, ਤੁਹਾਡੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ, ਕਿਉਂਕਿ ਉੱਤਰੀ ਭਾਰਤ ਦਾ ਬੇਹੱਦ ਪ੍ਰਸਿੱਧ dussehra ਹੁਸ਼ਿਆਰਪੁਰ ਦਾ ਹੈ, ਸੋ ਇੱਕ ਵੱਡੀ ਜ਼ਿੰਮੇਵਾਰੀ ਤੁਹਾਡੀ ਵੱਧ ਜਾਂਦੀ ਹੈ। ਦੂਜੇ ਪਾਸੇ ਜੇਕਰ ਆਪਾਂ ਸ- ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਕੰਮ ਹੈ ਕਹਿੰਦੇ ਉਹ ਨੇਪਰੇ ਨਹੀਂ ਚੜ੍ਹ ਸਕਦਾ। ਹੁਸ਼ਿਆਰਪੁਰ ਪ੍ਰਸ਼ਾਸਨ ਹਾਲਾਂਕਿ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਭੂਮਿਕਾ ਨੂੰ ਨਿਭਾਉਂਦਾ ਹੈ, ਤਾਂ ਇਸ ਵਾਰ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਜੀ ਹੁਸ਼ਿਆਰਪੁਰ ਪ੍ਰਸ਼ਾਸਨ ਦਾ?
ਮੈਂ ਇਹ ਬਿਲਕੁਲ ਸ਼ੋਰ ਸ਼ੋਟ ਕਹਿ ਸਕਦਾ ਕਿ ਪ੍ਰਸ਼ਾਸਨ ਦਾ ਸਹਿਯੋਗ ਪਹਿਲੇ ਦਿਨ ਤੋਂ ਹੀ ਸਾਨੂੰ ਪ੍ਰੋਪਰ ਹੈ ਔਰ ਮੈਡਮ ਡੀਸੀ ਮੈਡਮ ਕੋਮਲ ਮਿੱਤਲ ਜੀ ਔਰ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ, ਪੂਰਨ ਸਹਿਯੋਗ ਹੈ ਜੀ। ਮਤਲਬ ਅਸੀਂ ਕੋਈ ਵੀ ਕੰਮ ਕਹਿੰਦੇ ਹਾਂ ਤਾਂ ਉਹ ਤੁਰੰਤ ਹੁੰਦਾ ਹੈ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ। ਔਰ ਮੈਂ ਜਸਟ ਰਾਤੀ ਵੀ ਸਾਡੇ ਐਸ ਐਸ ਪੀ ਸਾਹਿਬ ਮਤਲਬ ਸਾਢੇ ਸੱਤ ਵਜੇ ਆਰਤੀ ਤੋਂ ਬਾਅਦ ਵਿਸ਼ੇਸ਼ ਦੌਰਾ ਕਰਕੇ ਗਏ ਨੇ ਔਰ ਉਹਨਾਂ ਦੇ ਨਾਲ ਪੂਰੀ ਟੀਮ ਸੀ, ਡੀ ਐਸ ਪੀ ਸਾਹਿਬਾਨ, ਹੋਰ ਉਹਨਾਂ ਦੇ ਟੀਮ ਦੇ ਜਿੰਨੇ ਵੀ ਸਾਥੀ ਸੀ, ਮਤਲਬ ਪੂਰਾ ਸਹਿਯੋਗ ਆ ਕਹਿ ਸਕਦੇ ਹਾਂ।
ਕਿਉਂਕਿ ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਵੇਖਣ ਨੂੰ ਹੁੰਦਾ ਕਿ ਜਿੱਥੇ ਲੋਕ ਆਨੰਦ ਮਾਣਨ ਦੇ ਲਈ ਪਹੁੰਚਦੇ ਨੇ, ਸੋ ਬਹੁਤ ਸਾਰੇ ਜੇਬ ਕਤਰੇ ਜਾਂ ਗਲਤ ਮਨਸ਼ਾ ਨਾਲ ਵੀ ਜਿਹੜੇ ਉਹ ਚੋਰ ਚੁਕਾਰੇ ਆ, ਜਿਹੜੇ ਉਹ ਇੱਕ ਮਤਲਬ ਕਿ ਇੱਥੇ ਪਹੁੰਚ ਜਾਂਦੇ ਨੇ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਇਹ ਘਟਨਾ ਨੂੰ ਅੰਜਾਮ ਦੇਣ ਲਈ ਜੀ।
ਬਿਲਕੁਲ ਤੁਹਾਡੀ ਗੱਲ ਚੇਤਨ ਜੀ ਸਹੀ ਹੈ, ਪਰ ਅਸੀਂ ਰੋਜ਼ ਨਾ ਜੀ ਪ੍ਰੋਪਰ ਢੰਗ ਨਾਲ ਆਪਣੇ ਮੰਚਨ ਜਦੋਂ ਪ੍ਰਭੂ ਜੀ ਦਾ ਹੁੰਦਾ, ਉਹਦੇ ਨਾਲ ਨਾਲ ਲੋਕਾਂ ਨੂੰ ਅਵੇਅਰ ਕਰਨ ਲਈ ਅਨਾਉਂਸਮੈਂਟ ਵੀ ਕਰਦੇ ਹਾਂ, ਪਰ ਪ੍ਰਸ਼ਾਸਨ ਵੀ ਟਾਈਮ ਟੂ ਟਾਈਮ ਇਸ ਸਾਰੀ ਗਤੀਵਿਧੀ 'ਤੇ ਨਜ਼ਰ ਰੱਖਦਾ ਹੈ, ਸੋ ਕੋਈ ਪਰੇਸ਼ਾਨੀ ਨਹੀਂ ਹੈ। ਔਰ ਮੈਂ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਅਮ ਤੋਂ ਫਿਰ ਅਪੀਲ ਕਰਨਾ ਚਾਹੂੰਗਾ ਕਿ ਬਾਰਾਂ ਤਰੀਕ ਨੂੰ dussehra ਮਹੋਤਸਵ ਹੈ ਔਰ ਮੈਂ ਸਮਝਦਾ ਕਿ ਲੱਖ ਡੇਢ ਲੱਖ ਪਬਲਿਕ ਤਾਂ ਕਹਿਣ ਨੂੰ ਕਹਿ ਸਕਦਾ ਕਿ ਮਾਮੂਲੀ ਗੱਲ ਹੈ, ਹੁੰਦੀ ਹੈ, ਅਤੇ ਬਾਕੀ ਪੂਰਨ ਸਹਿਯੋਗ ਰਿਹਾ ਹੈ, ਉਸ ਦਿਨ ਵੀ ਪੂਰਨ ਸਹਿਯੋਗ ਰਹੇਗਾ। ਔਰ ਮੈਂ ਲੋਕਾਂ ਨੂੰ ਇੱਕ ਗੱਲ ਜਿਹੜੀ ਖਾਸ ਦੱਸਣ ਜਾ ਰਿਹਾ ਕਿ ਇਸ ਵਾਰੀ dussehra ਮਹੋਤਸਵ 'ਚ ਇੱਕ ਵਿਸ਼ੇਸ਼ ਆਕਰਸ਼ਣ ਹੋਏਗਾ ਰਾਵਣ ਦੇ ਪੁਤਲਿਆਂ ਦਾ ਜੀ। ਰਾਵਣ, ਕੁੰਭਕਰਨ, ਮੇਘਨਾਥ ਔਰ ਲੰਕਾ। ਔਰ ਆਤਿਸ਼ਬਾਜ਼ੀ ਤਾਂ ਪੁਤਲਿਆਂ 'ਚ ਹੁੰਦੀ ਹੈ ਨਾ ਜੀ, ਉਹਦੇ ਨਾਲ ਨਾਲ ਇਸ ਵਾਰੀ ਇਲੈਕਟ੍ਰੋਨਿਕ ਟੱਚ ਦਿੱਤਾ ਗਿਆ ਹੈ। ਆਗਰਾ ਤੋਂ ਅਸੀਂ ਸਪੈਸ਼ਲ ਪੁਤਲੇ ਬਣਾਉਣ ਵਾਲੇ ਬੁਲਾਏ ਨੇ, ਕੱਲ੍ਹ ਤੱਕ ਉਹਨਾਂ ਨੇ ਪਹੁੰਚ ਜਾਣਾ, ਤਿੰਨ ਚਾਰ ਦਿਨ 'ਚ ਪੁਤਲੇ ਤਿਆਰ ਹੋ ਜਾਣੇ। ਔਰ ਦੁਸਹਿਰੇ ਤੋਂ ਤਿੰਨ ਕੁ ਦਿਨ ਪਹਿਲੋਂ, ਦੋ ਤਿੰਨ ਦਿਨ ਪਹਿਲੋਂ ਅਸੀਂ ਮ dussehra ਮੈਦਾਨ 'ਚੋਂ ਪੁਤਲੇ ਖੜ੍ਹੇ ਕਰ ਦਿੰਦੇ ਹਾਂ। ਔਰ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਹੀ ਜ਼ਿਲ੍ਹੇ ਦੇ ਆਸ-ਪਾਸ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਅਪੀਲ ਵੀ ਕਰੂੰਗਾ ਕਿ ਇਸ dussehra ਮਹੋਤਸਵ 'ਚ ਪਹੁੰਚੋ, ਹਰ ਪ੍ਰੋਗਰਾਮ 'ਚ ਪਹੁੰਚੋ ਅਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲਓ। ਇਹਦੇ ਤੋਂ ਇਲਾਵਾ ਦੁਸਹਿਰੇ ਤੋਂ ਬਾਅਦ ਤੇਰ੍ਹਾਂ ਤਰੀਕ ਨੂੰ ਭਰਤ ਮਿਲਾਪ ਹੈ ਜੀ, ਉਹਦੇ ਵਿੱਚ ਵੀ ਅਸੀਂ ਵਿਸ਼ੇਸ਼ ਆਤਿਸ਼ਬਾਜ਼ੀ ਵਾਲੇ ਆਤਿਸ਼ਬਾਜ਼ ਬੁਲਾਏ ਨੇ ਬਾਹਰ ਤੋਂ ਵੀ ਅਤੇ ਲੋਕਲ ਆਤਿਸ਼ਬਾਜ਼ੀ ਵੀ ਜਿਹੜੀ ਚੱਲਦੀ ਉਹ ਤਾਂ ਚੱਲੇਗੀ ਹੀ। ਅਤੇ ਇਸ ਤਰ੍ਹਾਂ ਹੀ ਚੌਦਾਂ ਤਰੀਕ ਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਰਾਜ ਅਭਿਸ਼ੇਕ ਹੋਏਗਾ, ਉਹਦੇ ਸੰਦਰਭ 'ਚ ਸ਼ੋਭਾ ਯਾਤਰਾ ਉਹ ਜਿਹੜੀ ਸਨਾਤਨ ਧਰਮ ਸਕੂਲ ਤੋਂ ਸ਼ਾਮ ਨੂੰ ਛੇ ਵਜੇ ਚੱਲ ਕੇ ਅੱਠ ਵਜੇ dussehra ਗਰਾਊਂਡ 'ਚ ਪਹੁੰਚੇਗੀ। ਔਰ ਉਹਦੇ ਬਾਅਦ ਉੱਤਰ ਭਾਰਤ ਦੇ ਭਜਨ ਸਮਰਾਟ ਸੰਦੀਪ ਸੂਦ ਜੀ ਆਪਣੇ ਭਜਨਾਂ ਨਾਲ ਲੋਕਾਂ ਨੂੰ ਪ੍ਰਫੁੱਲਿਤ ਕਰਨਗੇ। ਸੋ ਮੇਰੀ ਫਿਰ ਇੱਕ ਵਾਰੀ ਬੇਨਤੀ ਹੈ ਸਾਰੇ ਹੀ ਸਮਾਜ ਅੱਗੇ ਕਿ ਇਹ ਸਾਰੇ ਹੀ ਪ੍ਰੋਗਰਾਮਾਂ 'ਚ dussehra ਗਰਾਊਂਡ 'ਚ ਪਹੁੰਚ ਕੇ, ਹਰ ਸ਼ੋਭਾ ਯਾਤਰਾ 'ਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੀ ਕਪੂਰ ਸਾਹਿਬ, ਇੱਕ ਅਹਿਮ ਸਵਾਲ ਇਹ ਹੈ, ਆਮ ਤੌਰ ਤੇ ਤੁਸੀਂ ਵੀ ਵੇਖਦੇ ਹੋਵੋਗੇ ਕਿ ਸੋਸ਼ਲ ਮੀਡੀਆ ਤੇ ਕਈ ਵਾਰ ਮਜ਼ਾਕ ਦਾ ਪਾਤਰ ਬਣਾ ਦਿੱਤਾ ਜਾਂਦਾ ਹੈ, ਰਾਵਣ ਦੀਆਂ ਝਾਕੀਆਂ ਲੰਘਦੀਆਂ ਨੇ, ਅਸ਼ਲੀਲ ਗੀਤ ਵਜਾਏ ਜਾਂਦੇ ਨੇ ਤਰ੍ਹਾਂ ਤਰ੍ਹਾਂ ਦੀਆਂ, ਫਿਰ ਉਹਨਾਂ ਤੇ ਜਿਹੜੇ ਤੰਜ਼ ਕੱਸੇ ਜਾਂਦੇ ਨੇ। ਸੋ ਕਿਤੇ ਨਾ ਕਿਤੇ ਅਸੀਂ ਆਪਣੇ ਹੀ ਧਰਮ ਦਾ ਜਾਂ ਆਪਣੇ ਭਾਈਚਾਰੇ ਦਾ ਨੁਕਸਾਨ ਕਰਦੇ, ਕਿਉਂਕਿ ਖੁਦ ਹੀ ਅਸੀਂ ਲੋਕ ਵਾਇਰਲ ਕਰਦੇ ਹਾਂ, ਖੁਦ ਹੀ ਅਸੀਂ ਹੱਸਦੇ ਹਾਂ। ਸੋ ਹਰ ਵਾਰ ਪ੍ਰਸ਼ਾਸਨ ਵੱਲੋਂ ਵੀ ਹੁਕਮ ਜਾਰੀ ਕੀਤੇ ਜਾਂਦੇ ਨੇ ਕਿ ਅਸ਼ਲੀਲ ਗੀਤਾਂ ਤੇ ਪੂਰਨ ਤੌਰ ਤੇ ਪਾਬੰਦੀ ਰਹੇਗੀ। ਤੁਸੀਂ ਵੀ ਜ਼ੋਰ ਦੇ ਕੇ ਕਿਹਾ ਕਿ ਜੇਕਰ ਕੋਈ ਇਸ ਤਰ੍ਹਾਂ ਕਾਬੂ ਹੁੰਦਾ ਤਾਂ ਉਸ ਤੇ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇ। ਜੀ
ਉਹ ਚੇਤਨ ਜੀ, ਅਸੀਂ ਸਪੈਸ਼ਲ ਤੌਰ 'ਤੇ ਜਿਹੜੀਆਂ ਝਾਕੀਆਂ ਬਣਦੀਆਂ ਨੇ ਸਾਡੇ ਰਾਮਲੀਲਾ ਕਮ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਜਾਂ ਸ਼੍ਰੀ ਰਾਵਣ ਦਲ ਵੱਲੋਂ, ਅਸੀਂ ਇਹਨਾਂ ਗੱਲਾਂ ਦਾ ਪੂਰਨ ਧਿਆਨ ਰੱਖਦੇ ਹਾਂ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਜੱਗ ਹਸਾਈ ਨਾ ਹੋਵੇ ਅਤੇ ਪੂਰਾ ਭਗਤੀ ਭਾਵ ਨਾਲ ਸਾਰੀਆਂ ਚੀਜ਼ਾਂ ਦਾ ਮੰਚਨ ਹੋਵੇ ਅਤੇ ਕੋਈ ਦਿੱਕਤ ਔਰ ਪਰੇਸ਼ਾਨੀ ਨਾ ਆਵੇ, ਨਾ ਹੀ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੇ। ਮੈਂ ਸਪੈਸ਼ਲ ਤੌਰ 'ਤੇ ਪਹਿਲੋਂ ਕਹਿਣਾ ਭੁੱਲ ਗਿਆ, ਮਾਫੀ ਚਾਹੂੰਗਾ, ਪ੍ਰਸ਼ਾਸਨ ਦੇ ਨਾਲ ਨਾਲ ਪ੍ਰਿੰਟ ਮੀਡੀਆ ਮੀਡੀਆ ਦਾ ਵੀ ਸਾਨੂੰ ਪੂਰਨ ਸਹਿਯੋਗ ਹੈ। ਸਾਰੇ ਹੀ ਮੀਡੀਆ ਦੇ ਅਤੇ ਪ੍ਰਿੰਟ ਮੀਡੀਆ ਦੇ ਸਾਥੀ ਰੋਜ਼ ਕਹਿ ਲਓ ਅਤੇ ਟਾਈਮ ਟੂ ਟਾਈਮ ਕਹਿ ਲਓ, ਪੂਰਾ ਦੁਸਹਿਰੇ ਦਾ ਮਹੋਤਸਵ ਦੇਸ਼ ਵਿਦੇਸ਼ 'ਚ ਬੈਠੇ ਲੋਕਾਂ ਨੂੰ ਆਪਣੇ ਮਾਧਿਅਮ ਰਾਹੀਂ ਦਿਖਾਉਂਦੇ ਨੇ। ਮੈਂ ਸਪੈਸ਼ਲ ਤੌਰ 'ਤੇ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਤਹਿ ਦਿਲ ਤੋਂ ਉਹਨਾਂ ਦਾ ਆਭਾਰ ਵਿਅਕਤ ਕਰਦਾ ਔਰ ਧੰਨਵਾਦ ਕਰਦਾ।
ਜੀ ਕਪੂਰ ਸਾਹਿਬ, ਇੱਕ ਸਵਾਲ ਹੋਰ ਵੀ ਅਹਿਮ ਹੈ, ਚਲੋ ਸਵਾਲ ਸਾਰੇ ਹੀ ਅਹਿਮ ਹੁੰਦੇ ਨੇ। ਝੂਲਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾਂਦਾ ਲੋਕਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ। ਤਾਂ ਕਈ ਵਾਰ ਵੇਖਣ ਨੂੰ ਆਉਂਦਾ ਕਿ ਰੇਟ ਕੁਝ ਫਿਕਸ ਕੀਤੇ ਜਾਂਦੇ ਨੇ, ਝੂਲਿਆਂ ਵਾਲੇ ਜਿਹੜੇ ਉਹ ਮਨਮਰਜ਼ੀ ਕਰਦੇ ਨੇ। ਸੋ ਇਸ ਵਾਰ ਬੜੀ ਸਖਤ ਲਹਿਜ਼ੇ ਦੇ ਵਿੱਚ ਤੁਹਾਡੇ ਵੱਲੋਂ ਤਾੜਨਾ ਵੀ ਕੀਤੀ ਗਈ ਸੀ ਪ੍ਰਸ਼ਾਸਨ ਦੀ ਰਹਿਨੁਮਾਈ ਦੇ ਵਿੱਚ। ਸੋ ਵੀ ਇੱਕ ਵਾਰ ਜ਼ਰੂਰ ਦੱਸ ਦਿਓ ਕਿ ਕੀ ਰੇਟ ਨਿਰਧਾਰਤ ਕੀਤੇ ਗਏ ਨੇ ਝੂਲਿਆਂ ਨੂੰ ਲੈ ਕੇ। ਜੀ
ਝੂਲਿਆਂ ਦੇ ਰੇਟ ਆਲਮੋਸਟ ਜੋ ਸਾਡੇ ਪੰਜ ਸੱਤ ਸਾਲ ਦਸ ਸਾਲ ਤੋਂ ਚੱਲ ਰਹੇ ਨੇ, ਦਸ ਰੁਪਏ ਹੱਥ ਵਾਲੇ ਝੂਲੇ ਦਾ ਰੇਟ ਹੈ। ਬੱਚਿਆਂ ਦੇ ਜਿਹੜੇ ਮੋਟਰ ਵਾਲੇ ਝੂਲੇ ਨੇ ਉਹਨਾਂ ਦਾ ਵੀਹ ਰੁਪਏ ਰੇਟ ਹੈ ਜੀ। ਬੜੇ ਝੂਲਿਆਂ ਦਾ ਚਾਲੀ ਰੁਪਏ ਰੇਟ ਹੈ। ਕੁਛ ਅਲੱਗ ਤਰ੍ਹਾਂ ਤੋਂ ਉਹਨਾਂ ਨੇ ਆਪਣੇ ਵਧੀਆ ਝੂਲੇ ਜਿਹੜੇ ਹੋਰ ਵੀ ਮੰਗਾਏ ਨੇ, ਉਹਨਾਂ ਦਾ ਰੇਟ ਕੋਈ ਦਸ ਕੁ ਰੁਪਏ ਜ਼ਿਆਦਾ ਵਾ।
ਆਖਰਲੇ ਦਿਨਾਂ ਦੇ ਵਿੱਚ ਸਿਰਫ ਤੇ ਸਿਰਫ ਵੱਡੇ ਝੂਟਿਆਂ ਦਾ ਰੇਟ ਚਾਲੀ ਤੋਂ ਪੰਜਾਹ ਕੀਤਾ ਜਾਏਗਾ ਤਿੰਨ ਦਿਨ ਲਈ। ਇਸ ਤੋਂ ਇਲਾਵਾ ਕੋਈ ਵੀ ਕਿਸੇ ਤਰ੍ਹਾਂ ਦੀ ਕੰਪਲੇਂਟ ਹੋਵੇ, ਸਾਡੇ ਰਾਮਲੀਲਾ ਮੈਦਾਨ 'ਚ ਬੋਰਡ ਵੀ ਲੱਗੇ ਨੇ, ਟੈਲੀਫੋਨ ਨੰਬਰ ਵੀ ਨੇ ਸਾਡੇ ਸਾਥੀਆਂ ਦੇ ਅਤੇ ਸਾ ਮੇਰਾ ਵੀ ਨੰਬਰ ਉਹਦੇ ਵਿੱਚ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੋਵੇ ਜਾਂ ਉਹਨੂੰ ਸਮਝ ਆਵੇ ਕਿ ਮੇਰੇ ਕੋਲੋਂ ਗਲਤ ਪੈਸੇ ਚਾਰਜ ਕੀਤੇ ਆ, ਉਹ ਸਾਨੂੰ ਦੱਸ ਸਕਦਾ ਔਰ ਅਸੀਂ ਤੁਰੰਤ ਐਕਸ਼ਨ ਲਵਾਂਗੇ। ਕੋਈ ਵੀ ਐਸੀ ਸਮੱਸਿਆ ਨਹੀਂ ਆਏਗੀ ਕਿ ਕੋਈ ਕਿਸੇ ਨੂੰ ਦਿੱਕਤ ਹੋਵੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ hoshiarpur ਸ਼੍ਰੀ ਰਾਮਲੀਲਾ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਹਰ ਇੱਕ ਸਵਾਲ ਦਾ ਬੜੀ ਵਧੀਆ ਢੰਗ ਦੇ ਨਾਲ ਵਿਸਥਾਰਪੂਰਵਕ ਜਿਹੜਾ ਜਵਾਬ ਦਿੱਤਾ ਗਿਆ, ਕਿਸ ਤਰ੍ਹਾਂ ਦੀਆਂ ਤਿਆਰੀਆਂ ਸ਼੍ਰੀ ਰਾਮਲੀਲਾ ਕਮੇਟੀ ਵੱਲੋਂ hoshiarpur ਦੇ ਤਿਉਹਾਰ ਨੂੰ, ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ ਕੀਤੀਆਂ ਗਈਆਂ ਨੇ, ਕਿੰਨਾ ਕੁ ਪ੍ਰਸ਼ਾਸਨ ਦਾ ਸਹਿਯੋਗ ਉਹਨਾਂ ਨੂੰ ਮਿਲ ਰਿਹਾ। ਸੋ ਹਰ ਇੱਕ ਸਵਾਲ ਦਾ ਉਹਨਾਂ ਵੱਲੋਂ ਬੜੀ ਵਧੀਆ ਦੇ ਨਾਲ ਵਧੀਆ ਢੰਗ ਦੇ ਨਾਲ ਜਵਾਬ ਦਿੱਤਾ ਗਿਆ। ਸੋ ਨਾਲ ਦੇ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਦੁਸਹਿਰੇ ਵਾਲੇ ਦਿਨ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਮੇਲੇ ਦੇ ਵਿੱਚ ਭਾਗ ਲੈਣ ਤੇ ਇਸ ਮੇਲੇ ਦਾ ਆਨੰਦ ਮਾਣਨ। ਕੈਮਰਾ ਪਰਸਨ ਮਨਵੀਰ ਮੇਟੀਆ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।